ਮੋਮੋਜ਼ ਦੀ ਪਹਿਲਾਂ ਹੁਣ ਹੁੰਦੇ ਸੀਗੇ ਮੈਦੇ ਵਾਲੇ। ਲੋਕੀ ਸਾਰੇ ਹੁਣ ਮੈਦਾ ਖਾਂਦੇ ਸੀਗੇ, ਲੋਕਾਂ ਹੁਣ ਪਰਹੇਜ਼ ਵੀ ਕਰਨ ਲੱਗੇ, ਹੈਲਦੀ ਚੀਜ਼ ਭਾਲਦੇ ਲੋਕੀ। ਉਹਦੇ ਕਰਕੇ ਹੁਣ ਆਪਾਂ ਮਲਟੀਗ੍ਰੇਨ ਆਟਾ ਸ਼ੁਰੂ ਕੀਤੇ ਮੋਮੋਸ।
ਅੱਛਾ ਜੀ।
ਤੇ ਆਪਾਂ ਦੇ ਸਾਰੀ ਇੱਕਦਮ ਹੈਲਦੀ ਚੀਜ਼ ਹੁੰਦੀ ਹੈ ਜੀ। ਆਹ ਆਪਣੇ ਮਲਟੀਗ੍ਰੇਨ ਮੋਮੋਸ ਆ ਗਏ ਜੀ। ਇਹ ਚਿੱਲੀ ਹੈ ਜੀ।
ਅੱਛਾ ਜੀ।
ਤੇ ਆਪਣੀ ਇਹ ਬਨਾਨਾ ਕਰੀਮ ਆ ਗਈ।
ਕਿਆ ਬਾਤ ਹੈ ਜੀ।
ਤੇ ਆਪਣਾ ਤੰਦੂਰੀ ਮਸਾਲਾ ਹੈ।
ਅੱਛਾ ਜੀ, ਇਹ ਮਿਸ ਆਪ ਤਿਆਰ ਕੀਤਾ ਹੋਇਆ ਸਾਰਾ ਜੀ?
ਬਿਲਕੁਲ ਜੀ, ਸਾਰਾ ਆਪਣਾ। ਇਹ ਦਹੀਂ ਦਾ ਹੁੰਦਾ ਜੀ।
ਹੁਣ ਨਾਲ ਹੀ ਆਪਾਂ ਅੱਗ ਵੀ ਲਾਤੀ ਇੱਧਰ, ਹਨਾ?
ਹਾਂਜੀ ਜੀ, ਇੱਧਰ ਆ ਫਾਇਰ ਮੋਮੋਸ ਸ਼ੁਰੂ ਹੋ ਗਏ। ਪੂਰਾ ਬਿਲਕੁਲ ਸਮੋਕੀ ਫਲੇਵਰ ਆਊਗਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਇਹ ਇੱਦਾਂ ਲਾਏ ਆ।
ਕਹਿ ਲਈਏ।
ਤੁਹਾਨੂੰ ਇਹ ਲੱਗੂਗਾ ਇਹ ਤੰਦੂਰ ਚੋਂ ਕੱਢ ਕੇ ਲਿਆਂਦੇ। ਆਹ ਵੇਰਕਾ ਦਾ ਮੱਖਣ ਆ ਜੀ ਤੇ ਆਹ ਔਰਗੈਨੋ ਆ ਗਿਆ ਜੀ।
ਅੱਛਾ ਜੀ, ਕਿਆ ਇਹਦੀਆਂ ਮਹਿਕਾਂ ਉੱਠ ਕੇ ਬਾਹਰ ਨੂੰ ਆ ਰਹੀਆਂ ਨੇ।
ਉੱਪਰੋਂ ਫੇਰ ਐਕਸਟਰਾ ਗ੍ਰੇਵੀ ਕਰੀਮ।
ਓਏ ਹੋਏ ਹੋਏ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਮੋਮੋਜ਼ ਤੁਸੀਂ ਬੜੀ ਤਰ੍ਹਾਂ ਦੇ ਖਾਦੇ ਹੋਣਗੇ, ਜਿਹੜੇ ਕਹਿ ਲਓ ਤੰਦੂਰੀ ਮੋਮੋਜ਼ ਕਹਿ ਲਓ, ਸਟੀਮ ਮੋਮੋਜ਼ ਕਹਿ ਲਓ, ਫਰਾਈ ਮੋਮੋਜ਼ ਕਹਿ ਲਓ, ਪਰ ਅੱਜ ਤੁਹਾਨੂੰ ਮੈਂ ਇੱਕ ਐਸੀ ਵੱਖਰੀ ਚੀਜ਼ ਦਿਖਾਉਣ ਲੈ ਕੇ ਆਇਆ ਜਿਹੜੀ ਕਿ ਇਨਵੈਂਸ਼ਨ ਕਹਿ ਲਓ ਜਾਂ ਕ੍ਰੀਏਸ਼ਨ ਕਹਿ ਲਓ। ਤੇ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਮੈਂ ਵਿਖਾਊਂਗਾ ਵੀਡੀਓ ਦੇ ਵਿੱਚ, ਤੁਹਾਨੂੰ ਦੱਸਣਾ ਨਹੀਂ ਸਟਾਰਟਿੰਗ ਦੇ ਵਿੱਚ। ਤੇ ਅੱਜ ਤੁਹਾਨੂੰ ਲੈ ਕੇ ਚੱਲਦਾ ਸਿੱਧਾ ਭਾਜੀ ਦੇ ਕੋਲ ਤੇ ਜਾਣਦੇ ਆਂ ਵੀ ਕਿਹੜੀ ਖਾਸ ਤਰ੍ਹਾਂ ਦੇ ਮੋਮੋ ਤੇ ਬਣਾ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਜੀ, ਕੀ ਹਾਲ ਹੈ? ਸਭ ਤੋਂ ਪਹਿਲਾਂ ਦੱਸੋ ਜੀ।
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਤੇ ਬਾਈ ਜੀ, ਮੋਮੋਜ਼ ਦੀ ਆਪਾਂ ਕਾਰਟ ਲਾਈ ਹੋਈ ਹੈ ਇੱਥੇ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਸ਼ੁਰੂ ਕੀਤਾ ਨੂੰ ਜੀ?
ਹਾਂਜੀ। ਭਾਈ 2011 ਤੋਂ ਉਰੇ ਲਾ ਰਹੇ ਹਾਂ ਜੀ। 2000 ਤੋਂ ਸ਼ੁਰੂ ਕੀਤੇ ਸੀਗੇ ਤੇ ਅੱਜ ਤੱਕ ਜੀ ਲਾ ਰਹੇ ਹਾਂ।
ਹਾਂਜੀ।
ਹੁਣ ਦੇਖੀ ਵਧੀਆ ਲੋਕਾਂ ਨੂੰ ਖਿਲਾ ਰਹੇ ਹਾਂ, ਹੈਲਦੀ ਚੀਜ਼ ਖਵਾ ਰਹੇ ਹਾਂ।
ਯਾਨੀ ਕਿ ਬਾਈ ਇੰਨੇ ਟਾਈਮ ਤੋਂ ਮਿਸ ਤੁਸੀਂ ਬੈਠੇ ਹੋ ਨਾ, ਕਹਿ ਲਓ ਸਟਾਰਟਿੰਗ ਕਰਨ ਵਾਲੇ ਬੈਠੇ ਹੋ ਨਾ ਮੋਮੋਜ਼ ਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਈ ਜੀ, ਉਦੋਂ ਤੋਂ ਲੈ ਕੇ ਹੁਣ ਤੱਕ ਦਾ ਕੀ ਫਰਕ ਆਇਆ ਮਾਰਕੀਟ ਦੇ ਵਿੱਚ ਕਹਿ ਲਓ ਜਾਂ ਮੋਮੋਜ਼ ਦੀ ਕ੍ਰੀਏਸ਼ਨ ਦੇ ਵਿੱਚ ਕਹਿ ਲਓ?
ਮੋਮੋਜ਼ ਦੀ ਪਹਿਲਾਂ ਹੁਣ ਹੁੰਦੇ ਸੀਗੇ ਮੈਦੇ ਵਾਲੇ।
ਹੂੰ
ਲੋਕੀ ਸਾਰੇ ਹੁਣ ਮੈਦਾ ਖਾਂਦੇ ਸੀਗੇ, ਲੋਕਾਂ ਹੁਣ ਪਰਹੇਜ਼ ਵੀ ਕਰਨ ਲੱਗੇ, ਹੈਲਦੀ ਚੀਜ਼ ਭਾਲਦੇ ਲੋਕੀ। ਉਹਦੇ ਕਰਕੇ ਹੁਣ ਆਪਾਂ ਮਲਟੀਗ੍ਰੇਨ ਆਟਾ ਸ਼ੁਰੂ ਕੀਤੇ ਮੋਮੋਸ।
ਹੂੰ ਅੱਛਾ ਜੀ।
ਤੇ ਆਪਾਂ ਦੇ ਸਾਰੀ ਇੱਕਦਮ ਹੈਲਦੀ ਚੀਜ਼ ਹੁੰਦੀ ਹੈ ਜੀ। ਤੇ ਆਪਣੀ ਜਿਹੜੀ ਸੌਸ ਹੁੰਦੀ ਉਹ ਵੀ ਹੈਂਡਮੇਡ ਹੁੰਦੀ ਸਾਰੀ। ਤੇ ਆਪਣੀ ਬਨਾਨਾ ਕਰੀਮ।
ਇੱਕ ਵਾਰੀ ਮੈਨੂੰ ਸੌਸ ਵਿਖਾਇਓ ਹੈ ਨਾ ਵੀ ਕੀ ਆਪਣੇ ਕੋਲ ਅਲੱਗ ਤਰ੍ਹਾਂ, ਕਿਉਂਕਿ ਆਪਾਂ ਮੈਂ ਦੇਖ ਸਕਦਾ ਵੀ ਜਿਹੜੀ ਅਸੀਂ ਸੌਸ ਇੱਥੇ ਰੱਖੀ ਹੋਈ ਹੈ ਨਾ, ਲਾਲ ਵਾਲੀ ਕਹਿ ਲਓ, ਜਿਹਨੂੰ ਆਪਾਂ ਸ਼ੇਜ਼ਵਾਨ ਵੀ ਕਹਿ ਲੈਂਦੇ ਹਾਂ ਨਾ ਥੋੜ੍ਹੀ ਜਿਹੀ, ਤੇ ਉਹ ਜਿਹੜੀ ਲੋਕ ਬਣਾਉਂਦੇ ਰੰਗ ਰੁੰਗ ਜਿਹਾ ਪਾ ਕੇ ਬਣਾਉਂਦੇ, ਕਾਫੀ ਤੇਜ਼ ਲਾਲ ਰੰਗ ਜਿਹਾ ਹੁੰਦਾ, ਪਰ ਇਹ 'ਚ ਬੜਾ ਫਰਕ ਹੈ।
ਹਾਂਜੀ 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 ਹਾਂਜੀ। ਨਹੀਂ, ਇਹ ਬਿਲਕੁਲ ਨੈਚੁਰਲ ਜੀ, ਕੋਈ ਕਲਰ ਨਹੀਂ, ਕੋਈ ਆਰਟੀਫਿਸ਼ਲ ਕਲਰ ਨਹੀਂ, ਪੂਰਾ ਨੈਚੁਰਲ ਜੀ। ਟਮਾਟਰ ਤੇ ਜਿਹੜੀ ਹੁੰਦੀ ਹੈ ਲਾਲ ਆਪਣੀ ਮਿਰਚ ਹੁੰਦੀ ਹੈ।
ਇੱਕ ਵਾਰ ਵਿਖਾਇਓ, ਚਲਾ ਕੇ ਵਿਖਾਇਓ ਹਨਾ।
ਹਾਂਜੀ ਬਿਲਕੁਲ, ਇਹ ਲਓ। ਬਿਲਕੁਲ ਆਪਣੀ ਨੈਚੁਰਲ ਸੌਸ ਹੈ।
ਕਿਆ ਬਾਤ ਹੈ। ਤੇ ਦੂਜੀ ਕੀ ਚੀਜ਼ ਹੈ ਜੀ ਆਪਣੇ ਕੋਲ ਨਾਲ ਹੀ?
ਦੂਜੀ ਇਹ ਆਪਣੀ ਹੈਂਡਮੇਡ ਜੀ ਬਨਾਨਾ ਕਰੀਮ ਹੈ ਜੀ। ਆਪਾਂ ਇਹ ਬਨਾਨਾ ਕਰੀਮ ਹੈ ਜੀ, ਇਹ ਮਿਊਨੀਜ਼ ਨਹੀਂ ਯੂਜ਼ ਕਰਦੇ ਜੀ ਅਸੀਂ, ਹੈਂਡਮੇਡ ਹੈ ਬਨਾਨਾ ਕਰੀਮ ਹੈ।
ਕਿਹੜੀ ਕਰੀਮ ਹੈ ਜੀ ਇਹ? ਅੱਛਾ ਅੱਛਾ ਜੀ।
ਬਿਲਕੁਲ।
ਤੇ ਹੂੰ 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 ਬਿਲਕੁਲ ਜੀ।
ਲੋਕੀ ਸਾਰੇ ਹੈ ਮਿਊਨੀਜ਼ ਯੂਜ਼ ਕਰਦੇ ਆ ਤੇ ਮਿਊਨੀਜ਼ ਹੁੰਦੀ ਹੈ ਬਿਲਕੁਲ ਅਨਹੈਲਦੀ ਚੀਜ਼, ਤੇ ਉਹ ਆਪਾਂ ਯੂਜ਼ ਨਹੀਂ ਕਰਦੇ ਜੀ। ਇਹ ਸਾਰੀ ਹੈਲਦੀ ਚੀਜ਼ ਹੁੰਦੀ ਹੈ ਟੋਟਲ।
ਤੇ ਆਪਣੇ ਕੋਲ ਇੱਥੇ ਯਾਨੀ ਕਿ ਕਿਹੜੀ ਕਿਹੜੀ ਵਰਾਇਟੀ ਹੁੰਦੀ ਹੈ ਜੇ ਆਪਾਂ ਮੋਮੋਜ਼ ਦੇ ਵਿੱਚ ਗੱਲ ਕਰ ਲਈਏ?
ਆਪਣੇ ਕੋਲ ਸਾਰੀ ਵਰਾਇਟੀ ਮੋਮੋਜ਼ ਦੀ ਹੈ ਜੀ। ਤੇ ਆਪਣੇ ਕੋਲ ਸਟੀਮ ਮੋਮੋਸ ਹੁੰਦੇ ਆ, ਸਟੀਮ 'ਚ ਹੁੰਦੇ ਆ ਵੈਜ ਵਾਲੇ, ਪਨੀਰ ਵਾਲੇ, ਨਿਊਟਰੀ ਵਾਲੇ।
ਹੂੰ ਹੂੰ
ਤੇ ਆਪਣੇ ਕੋਲ ਹੋਰ ਕੁਰਕੁਰੇ ਹੁੰਦੇ ਜੀ, ਤੇ ਆਪਣੇ ਫਾਇਰ ਮੋਮੋਸ ਹੋ ਗਏ ਤੇ ਫਾਇਰ ਮਲਾਈ ਮੋਮੋਸ ਹੋ ਗਏ।
ਫਾਇਰ ਮੋਮੋਸ, ਇਹ ਯਾਨੀ ਕਹਿ ਲਓ ਨਵੀਂ ਚੀਜ਼ ਹੈ ਨਾ ਫਾਇਰ।
ਹਾਂਜੀ, ਇਹ ਨਵੀਂ ਆਈਟਮ ਹੈ।
ਇਹ ਕੀ ਸ਼ੈ ਹੈਗੀ? ਮੈਂ ਦੇਖ ਸਕਦਾ ਇਹਦੀ ਕੜਾਈ ਵੀ ਬੜੇ ਅਲੱਗ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਹੈ, ਨਾਰਮਲ ਕੜਾਈ ਤੋਂ ਕਾਫੀ ਡਿਫਰੈਂਟ ਹੈ ਨਾ ਇਹ।
ਹਾਂਜੀ, ਇਹੀ ਸਭ ਤੋਂ ਅਲੱਗ ਇਹ ਜੁਗਾੜ ਲਾ ਕੇ ਚੀਜ਼ ਬਣਾਈ ਹੋਈ ਹੈ ਜੀ। ਇਹ ਮੇਰੇ ਡੈਡ ਨੇ ਬਣਾਈ ਹੈ ਜੀ।
ਅੱਛਾ ਜੀ।
ਉਹਨਾਂ ਦਾ ਦਿਮਾਗ ਹੈ ਜੀ ਇਹ। ਇਹਦੇ ਨਾਲ ਥੋੜਾ ਸਮੋਕੀ ਤੇ ਤੰਦੂਰੀ ਫਲੇਵਰ ਆਂਦਾ ਤੇ ਇਹਨੂੰ ਜਿਵੇਂ ਫਾਇਰ ਉੱਪਰ ਆਂਦੀ ਹੈ ਤਾਂ ਪੱਕਦੇ ਆ ਮੋਮੋਸ ਥੋੜੇ ਥੋੜੇ ਫਲੇਮ 'ਚ ਪੱਕ ਕੇ, ਫਿਰ ਉਹ ਸਮੋਕੀ ਫਲੇਵਰ ਆਂਦਾ। ਫਿਰ ਉਹਨੂੰ ਆਪਾਂ ਮਲਾਈ 'ਚ ਕਨਵਰਟ ਕਰਕੇ ਨਾ, ਮਲਾਈ ਮੁਲਾਈ ਸੌਸਾਂ ਪਾ ਕੇ ਉਹਨੂੰ ਪਕਾ ਕੇ ਚੰਗੀ ਤਰ੍ਹਾਂ, ਫਿਰ ਇੱਕਦਮ ਫਾਇਰ ਮਲਾਈ ਮੋਮੋਸ ਬਣ ਜਾਂਦੇ। ਉਹ ਬਹੁਤ ਟੇਸਟ ਫਰਕ ਪੈਂਦਾ ਜੀ, ਵਧੀਆ ਹੁੰਦਾ।
ਫਾਇਰ ਮਲਾਈ। ਫਾਇਰ ਮਲਾਈ ਮੋਮੋਸ ਕੀ ਕਹਿ ਲਓ, ਨਵੀਂ ਕ੍ਰੀਏਸ਼ਨ ਲਿਆਂਦੀ ਪ੍ਰੋਪਰ ਹੈ ਨਾ?
ਹਾਂਜੀ।
ਤੇ ਇੱਕ ਵਾਰੀ ਮੈਨੂੰ ਬਣਾ ਕੇ ਦਿਖਾਇਓ ਹੈ ਨਾ ਵੀ ਕਿੱਦਾਂ ਬਣਦੇ ਨੇ, ਤੇ ਜਿੱਦਾਂ ਕੁਰਕੁਰੇ ਮੋਮੋਸ ਤੋਂ ਕਿੰਨਾ ਕੁ ਯਾਨੀ ਕਿ ਫਰਕ ਹੁੰਦਾ ਇਹਦੀ ਜਿਹੜੀ ਕੋਟਿੰਗ ਹੁੰਦੀ ਹੈ ਬਾਹਰ ਵਾਲੀ, ਮੈਰੀਨੇਸ਼ਨ ਸੇਮ ਹੀ ਹੁੰਦੀ ਹੈ?
ਬਿਲਕੁਲ ਜੀ, ਜਿਹੜਾ ਕੁਰਕੁਰੇ ਮੋਮੋਸ ਹੁੰਦਾ ਉਹ 'ਚ ਉਹਨੂੰ ਕਰਾਮ ਲੱਗਿਆ ਹੁੰਦਾ ਜੀ।
ਕਰਾਮ ਲੱਗਿਆ, ਹਾਂਜੀ।
ਉਹਦੇ ਨਾਲ ਕ੍ਰਿਸਪੀ ਹੋ ਜਾਂਦੇ, ਫਰਾਈ ਕਰਕੇ ਬਣਦੇ ਉਹ। ਇਹ ਹੁਣ ਰੋਸਟ ਹੋਣਗੇ ਜੀ, ਫਾਇਰ ਨਾਲ ਰੋਸਟ ਹੋਣਗੇ ਤੇ ਇਹਨੂੰ ਤਾਂ ਹੀ ਫਾਇਰ ਨਾਮ ਦਿੱਤਾ।
ਅੱਛਾ, ਮੀਨਸ ਔਨ the spot ਤੇ ਸੀਖ ਬਣਾਉਂਗੇ ਹਨਾ ਉਹਦੀ ਮੋਮੋ ਦੀ? ਇੱਕ ਵਾਰੀ ਬਣਾ ਕੇ ਦਿਖਾਓ ਹਨਾ ਵੀ ਤਾਂ ਹੀ ਪਤਾ ਲੱਗੇ ਵੀ ਕੀ।
ਬਿਲਕੁਲ ਜੀ ਬਿਲਕੁਲ, ਤੁਹਾਨੂੰ ਬਣਾ ਕੇ ਖਵਾਵਾਂਗੇ ਜੀ।
ਅੱਛਾ ਜੀ, ਸਭ ਤੋਂ ਪਹਿਲਾਂ ਯਾਨੀ ਕਿ ਮੋਮੋਸ।
ਆਪਣੇ ਮਲਟੀਗ੍ਰੇਨ ਮੋਮੋਸ ਆ ਗਏ ਜੀ।
ਅੱਛਾ, ਮੈਂ ਸਾਰੇ ਹੀ ਜਿਹੜੇ ਕੀ ਹੈ ਮੈਦੇ ਤੋਂ ਬਿਨਾ ਮਲਟੀਗ੍ਰੇਨ ਵਾਲੇ ਹੀ ਨੇ?
ਬਿਲਕੁਲ ਜੀ ਬਿਲਕੁਲ।
ਕਿਆ ਬਾਤ ਹੈ ਬਾਈ, ਮੈਂ ਹੈਲਦੀ ਖਵਾ ਰਹੇ ਹੋ ਲੋਕਾਂ ਨੂੰ। ਤੇ ਜਿਹਨੇ ਫਰਾਈ ਨਹੀਂ ਖਾਣਾ ਉਹਦੇ ਵਾਸਤੇ।
ਬਿਲਕੁਲ ਜੀ ਬਿਲਕੁਲ।
ਅੱਛਾ, ਇਹ ਕੀ ਆ ਗਿਆ ਬਾਈ ਸਭ ਤੋਂ ਪਹਿਲਾਂ ਇਹ?
ਇਹ ਚਿੱਲੀ ਹੈ ਜੀ।
ਅੱਛਾ ਜੀ।
ਤੇ ਆਪਣੀ ਇਹ ਬਨਾਨਾ ਕਰੀਮ ਆ ਗਈ।
ਕਿਆ ਬਾਤ ਹੈ ਜੀ।
ਤੇ ਆਪਣਾ ਤੰਦੂਰੀ ਮਸਾਲਾ ਹੈ।
ਅੱਛਾ ਜੀ, ਇਹ ਮਿਸ ਆਪ ਤਿਆਰ ਕੀਤਾ ਹੋਇਆ ਸਾਰਾ ਜੀ?
ਬਿਲਕੁਲ ਜੀ, ਸਾਰਾ ਆਪਣਾ। ਇਹ ਦਹੀਂ ਦਾ ਹੁੰਦਾ ਜੀ।
ਮੈਰੀਨੇਸ਼ਨ ਹੋ ਰਹੀ ਚੰਗੀ ਤਰ੍ਹਾਂ ਇਹਦੀ।
ਮੈਰੀਨੇਸ਼ਨ ਕਰਕੇ ਫਿਰ ਇਹਨੂੰ ਆਪਾਂ ਲਾਵਾਂਗੇ ਸੀਕਾਂ ਜੀ।
ਕਿਆ ਬਾਤ ਹੈ ਜੀ। ਸੀਖ ਇੱਕ ਵਾਰੀ ਮਿਸ ਜਿਹੜੀ ਇਹ ਤੰਦੂਰ 'ਚ ਇਦਾਂ ਸੀਖਾਂ ਹੁੰਦੀਆਂ ਸੇਮ ਉਹੀ।
ਬਿਲਕੁਲ ਜੀ ਬਿਲਕੁਲ।
ਇਹ ਮੈਂ ਕਿ ਇੱਕ ਪਲੇਟ ਦੇ ਵਿੱਚ ਕਿੰਨੇ ਕੁ ਪੀਸ ਹੁੰਦੇ ਆ ਨਾ ਇਹ?
ਇੱਕ ਪਲੇਟ 'ਚ 10 ਪੀਸ ਹੁੰਦੇ, ਜਿਹੜੀ ਮਰਜ਼ੀ ਲਓ, ਸਾਰੇ 10।
ਸਾਰੇ 10 ਪੀਸ?
ਹਾਂਜੀ ਬਿਲਕੁਲ।
ਤੇ ਇੱਕ ਸੀਖ 'ਚ ਤਿਆਰ ਹੋ ਜਾਊਗਾ ਕਿ ਦੋ ਲੱਗਣਗੀਆਂ?
ਦੋ ਲੱਗਣਗੀਆਂ।
ਦੋ ਲੱਗਣਗੀਆਂ।
ਹਾਂਜੀ।
ਬਾਈ, ਤੁਸੀਂ ਤਾਂ ਦੱਸ ਰਹੇ ਹੋ ਵੀ ਸਟਾਰਟਿੰਗ ਆਪਾਂ ਕੀਤੀ ਹੈ ਮੋਮੋਜ਼ ਦੇ ਕੰਮ ਦੀ, ਤੇ ਉਸ ਟਾਈਮ ਕਿਵੇਂ ਆਈਡੀਆ ਹੈ ਕਿ ਆਪਾਂ ਮੋਮੋਜ਼ ਦਾ ਕੰਮ ਕਰਦੇ, ਕਿਉਂਕਿ ਉਸ ਟਾਈਮ ਤਾਂ ਇੰਨਾ ਟ੍ਰੈਂਡ ਵੀ ਨਹੀਂ ਸੀਗਾ ਇਸ ਚੀਜ਼ ਦਾ।
ਹਾਂਜੀ, ਮੈਂ ਨਾ ਸਕੂਲ ਦੀ ਪੜ੍ਹਾਈ ਵਾਲੇ 10ਵੀਂ ਮੈਂ ਕਰਕੇ ਹਟਿਆ ਸੀਗਾ। ਤੇ ਮੇਰਾ ਯਾਰ ਦੋਸਤ ਸੀਗਾ, ਉਹ ਮੋਮੋ ਦਾ ਕੰਮ ਉਹਨੇ ਵੀ ਸ਼ੁਰੂ ਕੀਤਾ ਸੀ। ਉਹ ਕਹਿੰਦਾ ਮੇਰੇ ਕੋਲ ਹੈਲਪ ਕਰਾਉਣ ਲਈ 2-4 ਦਿਨ ਲਈ ਆ ਜਾ। ਤੇ ਉਹਦੇ ਕੋਲ ਮੈਂ 2-4 ਦਿਨ ਕੰਮ ਕੀਤਾ, ਫਿਰ ਹੌਲੀ ਹੌਲੀ ਉਹਦੇ ਕੋਲ ਕਰਦਾ ਰਿਹਾ ਕਰਦਾ ਰਿਹਾ, ਉਹਦੇ ਕੋਲ ਸਿੱਖ ਗਿਆ। ਫਿਰ ਮੈਂ ਸੋਚਿਆ ਆਪਣਾ ਹੀ ਕਰ ਲਈਏ।
ਓਏ ਹੋਏ।
ਹੁਣ ਆਈ ਗਿਆ, ਫਿਰ ਆਪਣਾ ਸਟਾਰਟ ਕੀਤਾ ਤੇ ਹੌਲੀ ਹੌਲੀ ਰੱਬ ਦੀ ਕਿਰਪਾ ਨਾਲ ਬਸ ਪਹੁੰਚੀ, ਹੌਲੀ ਹੌਲੀ ਗੱਡੀ ਚੱਲਦੀ ਗਈ ਆਪਣੀ।
ਹੁਣ ਨਾਲ ਹੀ ਆਪਾਂ ਅੱਗ ਵੀ ਲਾਤੀ ਇੱਧਰ।
ਹਾਂਜੀ ਜੀ, ਇੱਧਰ ਆ ਫਾਇਰ ਮੋਮੋ ਸ਼ੁਰੂ ਹੋ ਗਈ।
ਇਹਦੀ ਮਿਸ ਮੇਕਿੰਗ ਨੂੰ ਕਿੰਨਾ ਕੁ ਟਾਈਮ ਲੱਗ ਗਿਆ ਜਦੋਂ ਤਿਆਰ ਹੋਣ ਇਹਨਾਂ ਨੂੰ?
ਇਹ ਜ਼ਿਆਦਾ ਨਹੀਂ, 5 ਮਿੰਟ ਲੱਗਦੇ ਜੀ।
ਬਸ 5 ਮਿੰਟ?
5 ਮਿੰਟ।
ਕਿਆ ਬਾਤ ਹੈ।
ਬਸ ਸਮੋਕੀ ਫਲੇਵਰ ਦੇਣਾ, ਉਹ ਫਲੇਵਰ ਮੋਮੋਸ ਤਾਂ ਪੱਕੇ ਹੁੰਦੇ ਆਲਰੇਡੀ, ਪਰ ਫਲੇਵਰ ਦੇਣਾ ਹੈ।
ਇਹਦੇ ਚ ਜਿਹੜੀ ਮੈਰੀਨੇਸ਼ਨ ਆਪਾਂ ਕੀਤੀ ਹੈ, ਸਾਰੀ ਫਾਇਰ ਨਾਲ ਪੱਕ ਜਾਣੀ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ।
ਹੁਣ ਤੰਦੂਰੀ ਟੇਸਟ ਆਊਗਾ ਇਹਦੇ ਵਿੱਚ ਆਪਾਂ ਕਹਿ
ਪੂਰਾ ਬਿਲਕੁਲ ਸਮੋਕੀ ਫਲੇਵਰ ਆਊਗਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਇਹ ਇੱਦਾਂ ਲਾਏ, ਤੁਹਾਨੂੰ ਇਹ ਲੱਗੂਗਾ ਇਹ ਤੰਦੂਰ ਚੋਂ ਕੱਢ ਕੇ ਲਿਆਂਦੇ।
ਕਿਆ ਬਾਤ ਹੈ, ਮਿਸ ਬੜੀ ਕਹਿ ਲਓ ਵੱਖਰੀ ਚੀਜ਼ ਲੈ ਕੇ ਆਉਂਦੀ ਹੈ ਨਾ।
ਬਿਲਕੁਲ ਜੀ।
ਤੁਸੀਂ ਦੱਸ ਰਹੇ ਸੀਗੇ ਵੀ ਕਿੱਦਾਂ ਸਟਾਰਟਿੰਗ ਕੀਤੀ ਹੈ ਨਾ?
ਹਾਂਜੀ ਹਾਂਜੀ।
ਦੋਸਤ ਲਾਂਦਾ ਹੁੰਦਾ ਸੀ, ਫਿਰ ਨਾਲ ਆਪ ਵੀ ਸ਼ੁਰੂ ਕਰ ਲਿਆ ਫਿਰ?
ਆਪ ਵੀ ਫਿਰ ਸ਼ੁਰੂ ਕਰ ਲਿਆ, ਫਿਰ ਮੈਂ ਸੋਚਿਆ ਆਪਣਾ ਵੀ ਕਰ ਸਕਦੇ ਹਾਂ।
ਹਾਂ ਹਾਂ
ਕੰਮ ਵਧੀਆ ਆ ਗਿਆ, ਬਸ ਫਿਰ ਜੀ ਹੌਲੀ ਹੌਲੀ ਚੱਲਦੀ ਗਈ ਗੱਡੀ।
ਸਹੀ ਹੈ।
ਪਹਿਲਾਂ ਛੋਟਾ ਜਿਹਾ ਸੈਟਅਪ ਸੀਗਾ ਮੇਰਾ।
ਅੱਛਾ ਜੀ।
ਹੁਣ ਥੋੜਾ ਬੜਾ ਹੋ ਗਿਆ ਜੀ।
ਤੇ ਇਸ ਤੋਂ ਅੱਗੇ ਕੀ ਸੋਚਿਆ ਕਿ ਹੁਣ ਜਿਹੜੀ ਨਵੀਂ ਕ੍ਰੀਏਸ਼ਨ ਕੀ ਲੈ ਕੇ ਆਉਂਗੇ ਬਾਜ਼ਾਰ ਦੇ ਵਿੱਚ ਕਹਿ ਲਓ, ਕਿਉਂਕਿ ਜਿਹੜੀ ਕਸਟਮਰ ਹੈ ਨਾ, ਕੁਛ ਨਾ ਕੁਛ ਨਵਾਂ ਹੀ ਲੱਭਦਾ ਰਹਿੰਦਾ ਡੇਲੀ।
ਬਿਲਕੁਲ, ਸਾਨੂੰ ਤਾਂ ਜਿਵੇਂ ਹੁਣ ਅਸੀਂ ਫਾਇਰ ਮੋਮੋ ਲਿਆ, ਹੁਣ ਅੱਗੇ ਵੀ ਕੋਈ ਨਾ ਕੁਝ ਲਿਆਂਦੇ ਰਵਾਂਗੇ।
ਅੱਛਾ, ਤੇ ਯਾਨੀ ਕਿ ਹੁਣ ਆਪਣੇ ਇਹ ਡਨ ਹੋ ਚੁੱਕੇ ਕਿ ਹਲੇ ਰਹਿੰਦਾ ਜੀ ਕੁਛ ਇਹਦੇ ਵਿੱਚ?
ਹਾਂਜੀ, ਬਿਲਕੁਲ ਹੋ ਗਏ ਜੀ। ਇਹ ਤਿਆਰ ਹੋ ਗਏ ਜੀ ਹੁਣ ਆਪਾਂ ਇਹਨੂੰ।
ਇਹਦੀ ਫਰੈਗਰੈਂਸ ਬਾਈ ਬੜੀ ਜ਼ਬਰਦਸਤ ਆ ਰਹੀ ਹੈ ਨਾ, ਜੇ ਹੁਣ ਜਿਹੜੇ ਦੇਖ ਰਹੇ ਉਹਨਾਂ ਦਾ ਆਪਾਂ ਦੱਸ ਨਹੀਂ ਸਕਦੇ, ਪਰ ਜਦੋਂ ਆਪਾਂ ਕੋਲ ਖੜੇ ਆ, ਇਹਦੀ ਫਰੈਗਰੈਂਸ ਬਹੁਤ ਜ਼ਬਰਦਸਤ ਆ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਉਹ ਬਾਈ ਗਰਮ ਹੱਥ ਨਾਲ ਹੀ?
ਬਿਲਕੁਲ ਜੀ, ਬਿਲਕੁਲ।
ਓਏ ਹੋਏ, ਤੇ ਬਾਈ ਸੇਕ ਨਹੀਂ ਲੱਗਦਾ?
ਆਦਤ ਪਈ ਹੋਈ ਹੈ ਜੀ।
ਓਏ ਹੋਏ।
ਇੰਨਾ ਕੁ ਤਾਂ ਹੁਣ ਹੋ ਹੀ ਜਾਂਦਾ। ਹਾਂਜੀ।
ਮਿਸ ਚੰਗੀ ਤਰ੍ਹਾਂ ਇਹਨੂੰ ਕਹਿ ਲਓ ਰੋਸਟ ਕਰ ਲਿਆ ਹੋਇਆ ਨਾ ਇੱਕ ਹਿਸਾਬ ਨਾਲ।
ਰੋਸਟ ਹੋ ਗਏ, ਹੁਣ ਆ ਰਿਹਾ ਸਭ ਤੋਂ ਪਹਿਲਾਂ ਵੇਰਕਾ ਦਾ ਮੱਖਣ ਜੀ।
ਭਾਈ ਇਹ ਦਿਖਾਇਓ, ਮੱਖਣ ਦਿਖਾਓ ਇੱਕ ਵਾਰੀ ਨਾ, ਔਰ ਕਿੰਨੀ ਕੁਆਂਟੀਟੀ 'ਚ ਮੱਖਣ ਹੋਏ ਹੋਏ।
ਇਹ ਦੇਖੋ ਜੀ, ਆਹ ਵੇਰਕਾ ਦਾ ਮੱਖਣ ਆ ਜੀ ਤੇ ਆਹ ਔਰਗੈਨੋ ਆ ਗਿਆ ਜੀ।
ਅੱਛਾ ਜੀ, ਮੈਂ ਤਾਂ ਕਿਤੇ ਖੂਫੀਆ ਮਸਾਲਾ ਲਿਆਂਦਾ ਕਿਤੇ ਕੋਈ।
ਇਹ ਔਰਗੈਨੋ ਆ ਤੇ ਆਪਣਾ ਚਿੱਲੀ।
ਹਾਂ। ਅੱਛਾ, ਫੇਰ ਆਊਗੀ ਇੱਕ ਵਾਰੀ ਇਹ।
ਇੱਕ ਵਾਰ ਜੀ, ਫਲੇਵਰ ਦੇ ਹਿਸਾਬ ਨਾਲ। ਤੇ ਆਪਣੀ ਆ ਬਨਾਨਾ ਕਰੀਮ ਆ ਗਈ।
ਕਿਆ ਬਾਤ ਹੈ ਜੀ। ਓਏ ਹੋਏ, ਕਰੀਮ ਅਮੂਲ ਦੀ, ਮੱਖਣ ਆਪਣੇ ਵੇਰਕਾ ਦਾ, ਯਾਨੀ ਕਿ ਸਾਰੇ ਬ੍ਰਾਂਡ ਇੱਥੇ ਇਕੱਠੇ ਕੀਤੇ ਹੋਏ ਆ।
ਬਿਲਕੁਲ ਜੀ। ਸਾਰੇ ਬ੍ਰਾਂਡ ਅਲੱਗ ਅਲੱਗ ਵੈਰਾਈਟੀ।
ਅੱਛਾ, ਹੁਣ ਇਹਦੀ ਯਾਨੀ ਕਿ ਕਿਆ ਬਾਤ ਹੈ ਜੀ, ਇਹਦੀ ਰੰਗਤ ਆਪਾਂ ਦੇਖ ਸਕਦੇ ਵੀ ਇਹ ਜਿਹੜਾ ਕਿਹੜੇ ਸੀ ਬਈ, ਇਹ ਮਲਾਈ ਫਾਇਰ ਮੋਮੋਜ਼ ਹੈ ਨਾ?
ਹਾਂਜੀ, ਫਾਇਰ ਮਲਾਈ ਮੋਮੋ।
ਫਾਇਰ ਮਲਾਈ ਮੋਮੋਜ਼, ਕਿਆ ਰੰਗਤ ਬਹੁਤ ਸੋਹਣੀ ਇਹਦੀ ਬਣ ਕੇ ਆਈ ਹੈ।
ਹਾਂਜੀ।
ਤੇ ਬਈ ਜਦੋਂ ਮਿਸ ਅੱਛਾ, ਫੇਰ ਪਕਾਵਾਂਗੇ ਇਹਨੂੰ ਜਿਹੜੀ ਹੁਣ ਆਪਾਂ।
ਹੁਣ ਇਹਨੂੰ ਥੋੜਾ ਆਪਾਂ ਪਕਾਵਾਂਗੇ। ਇਹ ਹਾਂਜੀ, ਇਹਦਾ ਜਿਹੜਾ ਟੇਸਟ ਹੁਣ ਡਬਲ ਹੋ ਜਾਊਗਾ ਜੀ ਪਕਾਉਣ।
ਅੱਛਾ ਜੀ,
ਹਾਂਜੀ।
ਇਹ ਜੰਤਰ ਨੂੰ ਜਿਹੜਾ ਲਗੋ ਲਿਆ ਹਨਾ।
ਹਾਂਜੀ, ਆਰਡਰ ਆਏ ਤੇ ਗੱਡੀ ਦਾ ਜੀ।
ਇਹ ਕਿਆ ਬਾਤ ਬਾਈ, ਹੱਥ ਤੇ ਸੇਕ ਨਹੀਂ ਲੱਗਦਾ ਜਦੋਂ ਹੁਣ ਏਦਾਂ ਕਰੀ ਜਾਂਦੇ ਹੋ?
ਬਸ ਜੀ, ਆਦਤ ਪਈ ਹੋਈ ਹੈ।
ਆਦਤ ਪਈ ਕਿਆ ਇਸ ਕਰ ਕਰਕੇ ਬੰਦਾ ਫਿਰ ਟ੍ਰੇਨਡ ਹੀ ਹੋ ਜਾਂਦਾ ਹਨਾ।
ਬਿਲਕੁਲ ਜੀ, ਬਿਲਕੁਲ, ਆਦਤ ਪਈ।
ਮੈਂ ਦੇਖ ਸਕਦਾ ਬਈ ਸੈਟਅਪ ਬੜਾ ਕਲੀਨ ਜਿਹਾ ਰੱਖਿਆ ਹੋਇਆ ਨਾ, ਮਿਸ ਕੋਈ ਵਾਧੂ ਗਾਹ ਨਹੀਂ ਪਾਇਆ ਹੋਇਆ। ਆਪਾਂ ਦੇਖਦੇ ਹਾਂ ਪ੍ਰਵਾਸੀ ਲੋਕਾਂ ਜਿਹਨਾਂ ਲਾਈਆਂ ਹੋਈਆਂ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੇਨ ਹੈਗਾ ਕੰਮ 'ਚ ਸਫਾਈ ਜੀ, ਜਿੱਥੇ ਸਫਾਈ ਉੱਥੇ ਗਾਹਕ ਹੋਊਗਾ ਜੀ।
ਤੇ ਚੋਪਿੰਗ ਬੋਰਡ ਸਪੈਸ਼ਲ ਰੱਖਿਆ ਹੋਇਆ ਤੇ ਸਟਾਲ ਤੇ ਨਹੀਂ ਕੱਟੀ ਜਾ ਰਿਹਾ ਹਨਾ, ਵੀ ਸਫਾਈ ਦਾ ਪ੍ਰੋਪਰ ਤਰੀਕੇ ਨਾਲ ਧਿਆਨ।
ਬਿਲਕੁਲ ਜੀ, ਬਿਲਕੁਲ। ਇਹ ਬੋਰਡ ਸ਼ੋਪਿੰਗ ਬੋਰਡ ਵੁੱਡ ਦਾ ਨਾਲੇ ਵਧੀਆ ਜੀ।
ਕਿਆ ਇਹਦੀਆਂ ਮਹਿਕਾਂ ਉੱਠ ਕੇ ਬਾਹਰ ਨੂੰ ਆ ਰਹੀਆਂ ਨੇ ਵੀ ਕਾਸ਼ ਆਪਾਂ ਦਿਖਾ ਸਕਦੇ ਹੁੰਦੇ, ਲੋਕ ਜਿਹੜੇ ਦੇਖ ਰਹੇ ਨੇ ਤੇ ਉਹ ਵੀ ਆਨੰਦ ਲੈ ਪਾਉਂਦੇ ਇਸ ਚੀਜ਼ ਦਾ ਹਨਾ।
ਬਿਲਕੁਲ ਜੀ।
ਤੇ ਇੱਕ ਵਾਰ ਮੈਨੂੰ ਇਹ ਵੀ ਚੀਜ਼ ਝਾਤੀ ਮਰਾਓ ਹਨਾ, ਇਹ ਸਟੀਮ ਵਾਲੇ ਚ ਆਪਣੇ ਕੋਲ ਕਿਸ ਹਿਸਾਬ ਨਾਲ ਯਾਨੀ ਕਿ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ?
ਹਾਂਜੀ, ਇੱਕ ਮਿੰਟ, ਇਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਂਦਾ।
ਹੁਣ ਇਹਦੀ ਪਲੇਟਿੰਗ ਹੋਊਗੀ ਜੀ। ਓਏ ਹੋਏ ਹੋਏ, ਗ੍ਰੇਵੀ ਕਹਿ ਲਓ ਇੱਕ ਹਿਸਾਬ ਨਾਲ, ਮਲਾਈ ਕਹਿ ਲਓ ਹਨਾ।
ਹਾਂਜੀ, ਉੱਪਰੋਂ ਫੇਰ ਐਕਸਟਰਾ ਗ੍ਰੇਵੀ ਕਰੀਮ।
ਓਏ ਹੋਏ ਹੋਏ ਬਾਈ, ਇਹ ਕਿਤੇ ਕਿਸੇ ਵੀਡੀਓ ਕਰਕੇ ਤਾਂ ਨਹੀਂ ਕਿਸੇ ਇੰਨਾ ਸਮਾਨ ਪਾਈ ਜਾਂਦੇ, ਮੁੜ ਕੇ ਜਦੋਂ ਕੋਈ ਦੇਖਣ ਆਵੇ ਤੇ ਕੋਈ ਇੰਨਾ ਸਮਾਨ ਨਾ ਪਾਓ।
ਨਾ ਜੀ ਨਾ, ਇਹ ਜਦੋਂ ਮਰਜ਼ੀ ਆਓ, ਜਦੋਂ ਰਾਤੀ ਆਓ, ਸਵੇਰੇ ਆਓ, ਇਹੀ ਮਿਲੂਗਾ ਜੀ ਤੁਹਾਨੂੰ।
ਅੱਛਾ ਜੀ, ਫੇਰ ਉੱਪਰ ਓਰੀਗੈਨੋ ਆ ਗਿਆ ਨਾ।
ਔਰਗੈਨੋ ਤੇ
ਕਿਆ ਬਾਤ। ਤੇ ਇਹ ਪਲੇਟ ਆਪਣੀ ਬਣ ਕੇ ਤਿਆਰ ਹੈ ਜੀ।
ਹਾਂਜੀ, ਇਹ ਰੈਡੀ ਹੈ ਜੀ। ਆਹ ਨਾਲ ਸਪੂਨ ਹੈ ਜੀ ਗ੍ਰੇਵੀ ਦਾ ਮਜ਼ਾ ਲੈਣ ਵਾਸਤੇ।
ਕਿਆ ਬਾਤ ਹੈ ਜੀ।
ਤੇ ਬਾਈ, ਇਹਦਾ ਪ੍ਰਾਈਸ ਦੱਸ ਦਿਓ ਕੀ ਹੈ, ਤੈਨੂੰ ਖਾਣ ਵਾਸਤੇ ਆਉਣਾ ਕਿੱਥੇ ਪਊਗਾ?
ਇਹਦਾ ਪ੍ਰਾਈਸ ਹੈਗਾ 150। ਇਹਨੂੰ ਖਾਣ ਵਾਸਤੇ ਆਉਣਾ ਪੈਣਾ ਜੀ ਆਪਣਾ ਮਾਡਲ ਟਾਊਨ ਗੋਲ ਮਾਰਕੀਟ, ਪੀਕੇ ਕੋਰਨਰ ਦੇ ਬਿਲਕੁਲ ਸਾਹਮਣੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਪ੍ਰਾਈਸ ਕੀ ਰਹੂਗਾ ਜੀ?
ਇਹਦਾ 150 ਹੈ ਜੀ।
ਠੀਕ ਹੈ। ਟਾਈਮਿੰਗਸ ਕੀ ਨੇ ਆਪਣੀ ਇੱਥੇ?
ਟਾਈਮਿੰਗ 4 ਤੋਂ ਲੈ ਕੇ 10 PM।
ਤਾਂ ਲਓ ਵੀ ਬਾਈ, ਜਿਹੜੀ ਆਪਣੀ ਪਲੇਟ ਆ ਬਣ ਕੇ ਤਿਆਰ ਹੋ ਚੁੱਕੀ ਸੀ। ਦੇਖ ਸਕਦੇ ਹੋ ਵੀ ਰੰਗਤ ਕਿੱਡੀ ਜਿਹੜੀ ਸ਼ਾਨਦਾਰ ਆਈ ਆ, ਉੱਪਰ ਕਰੀਮ ਪਾ ਕੇ ਪ੍ਰੋਪਰ ਡੈਕੋਰੇਸ਼ਨ ਜਿਹੜੀ ਇਹਦੀ ਕਰ ਦਿੱਤੀ ਗਈ, ਪਲੇਟਿੰਗ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਲਓ ਆਪਾਂ ਟਰਾਈ ਕਰਦੇ ਹਾਂ ਇਹਨੂੰ, ਦੇਖਦੇ ਹਾਂ ਵੀ ਕਿੱਦਾਂ ਦਾ ਟੇਸਟ ਹੈਗਾ। ਤੇ ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ, 11 ਸਾਲ ਦਾ ਐਕਸਪੀਰੀਅੰਸ ਭਾਈ ਨੇ ਦੱਸਿਆ ਮੇਰੇ ਕੋਲ ਹੈਗਾ, ਤੇ ਉਹ ਟੇਸਟ ਹੈਗਾ ਅੰਦਰ ਕਿ ਨਹੀਂ, ਤਾਂ ਚੈੱਕ ਜ਼ਰੂਰ ਕਰਾਂਗੇ ਆਪਾਂ। ਤਾਂ ਜਿਵੇਂ ਕਿ ਬਾਈ ਨੇ ਦੱਸਿਆ ਸੀਗਾ ਕਿ ਇਹਦਾ ਜਿਹੜਾ ਟੇਸਟ ਹੋਊਗਾ, ਜਿਹੜਾ ਮਲਾਈ ਜਿਹੜਾ ਫਾਇਰ ਮੋਮੋਜ਼ ਨੇ, ਕਰੀਮੀ ਟੇਸਟ ਹੋਊਗਾ, ਚੀਜ਼ੀ ਟੇਸਟ ਹੋਊਗਾ, ਤੇ ਬਿਲਕੁਲ ਉਹੋ ਜਿਹਾ ਟੇਸਟ ਆ ਵੀ ਰਿਹਾ ਸੀ। ਉਮੀਦ ਕਰਦੇ ਹਾਂ ਵੀ ਤੁਸੀਂ ਵੀ ਕੁਛ ਨਾ ਕੁਛ ਨਵੇਂ ਦੀ ਭਾਲ ਦੇ ਵਿੱਚ ਹੋਵੋਗੇ ਤੁਹਾਨੂੰ, ਤੇ ਅਸੀਂ ਕਵਾਂਗੇ ਕਿ ਇੱਥੇ ਆਓ, ਟਰਾਈ ਕਰੋ ਜਿਹੜੇ ਫਾਇਰ ਮਲਾਈ ਮੋਮੋਜ਼। ਤੇ ਇਦਾਂ ਦੀ ਹੋਰ ਤੁਹਾਡੇ ਵਾਸਤੇ ਨਵੀਂ ਨਵੀਆਂ ਫੂਡ ਆਈਟਮਸ ਲੈ ਕੇ ਆਉਂਦੇ ਰਵਾਂਗੇ, ਤੇ ਉਦੋਂ ਤੱਕ ਸਾਡੇ ਚੈਨਲ ਫੋਲੋ ਜ਼ਰੂਰ ਕਰ ਲਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.